ਅਕਾਲ ਜੀ, ਅੱਜ ਅਸੀਂ ਬਣਾਵਾਂਗੇ ਕਛਹਿਰਾ। ਕਛਹਿਰੇ ਵਾਸਤੇ ਅਸੀਂ ਕੱਪੜਾ ਲਿਆ ਹੈ, ਜੋ ਡਬਲ ਫੋਲਡ ਕੱਪੜਾ ਹੈ, ਤੁਸੀਂ ਦੇਖ ਸਕਦੇ ਹੋ, ਡਬਲ ਕੱਪੜਾ ਹੈ ਤੇ ਇਹ ਹੈਗਾ ਸਾਢੇ ਬਾਈ ਇੰਚ, ਠੀਕ ਹੈ। ਡਬਲ ਕਰਕੇ ਕੱਪੜਾ ਲਿਆ ਹੈ ਤੇ ਸਾਢੇ ਬਾਈ ਇੰਚ ਹੈ। ਇਹ ਕਛਹਿਰਾ ਤਿਆਰ ਹੋਵੇਗਾ ਜੀ ਕੋਈ ਸੋਲਾਂ ਕੁ ਇੰਚ ਦਾ। ਹੁਣ ਅਸੀਂ ਇਸ ਕੱਪੜੇ ਨੂੰ ਇਸ ਸਾਈਡ ਤੋਂ ਤੋੜ ਸਿਲਾਈ ਕਰ ਦਾਂਗੇ, ਤੋੜ ਸਿਲਾਈ ਕਰਾਂਗੇ। ਇੱਧਰੋਂ ਨਹੀਂ ਲੋੜ ਸਾਨੂੰ ਕਰਨ ਦੀ, ਇੱਧਰੋਂ ਜੁੜਿਆ ਹੋਇਆ ਹੈ। ਇਹ ਕੰਨੀ ਵਾਲਾ ਪਾਸਾ ਹੈ, ਕੰਨੀ ਵਾਲਾ ਪਾਸਾ ਅਸੀਂ ਖੁੱਲ੍ਹਾ ਰੱਖਾਂਗੇ ਹਲੇ। ਇੱਧਰੋਂ ਸਿਲਾਈ ਕਰਾਂਗੇ, ਜਿੱਧਰੋਂ ਬਾਹਰ ਚੌੜਾ ਹੁੰਦਾ ਹੈ ਉੱਧਰੋਂ ਸਿਲਾਈ ਕਰਾਂਗੇ। ਇਹ ਅਸੀਂ ਸਿਲਾਈ ਕਰ ਲਈਏ ਤੋੜ ਇੱਕ ਪਾਸੇ ਸਾਈਡ ਤੋਂ, ਇੱਕ ਸਾਈਡ ਸਾਡੀ ਲੋੜ ਹੀ ਨਹੀਂ ਸਾਨੂੰ ਸਿਲਾਈ ਕਰਨ ਦੀ, ਕਟਿੰਗ ਨਹੀਂ ਹੋਈ ਨਾ। ਇਹ ਕੰਨੀ ਵਾਲਾ ਪਾਸਾ ਹੈ ਖੁੱਲ੍ਹਾ। ਹੁਣ ਅਸੀਂ ਇਹਨੂੰ ਘੁਮਾਉਣਾ, ਘੁਮਾਉਣਾ ਕਿੱਦਾਂ ਉਹ ਤੁਹਾਨੂੰ ਦੱਸਦੇ ਹਾਂ। ਘੁਮਾਉਣ ਤੋਂ ਪਹਿਲਾਂ ਅਸੀਂ ਇਹਦਾ ਜਿਹੜਾ ਸੈਂਟਰ ਹੈ ਉੱਥੇ ਨਿਸ਼ਾਨੀ ਲਾ ਲਾਂਗੇ, ਇੱਥੇ ਇੱਥੇ ਨਿਸ਼ਾਨੀ ਲਗਾ ਲਾਂਗੇ, ਠੀਕ ਹੈ, ਕਿ ਸਾਨੂੰ ਪਤਾ ਲੱਗ ਜਾਵੇ ਕਿ ਇਹ ਸਾਡਾ ਸੈਂਟਰ। ਇਸ ਤਰ੍ਹਾਂ ਇਸ ਤਰ੍ਹਾਂ ਘੁਮਾਇਆ, ਉਹ ਨਿਸ਼ਾਨੀ ਸਾਡੀ ਨੀਚੇ ਆ ਗਈ ਹੈ ਕਿ ਇਹ ਜਿਹੜੀ ਸਿਲਾਈ ਹੈ ਇਹ ਨਿਸ਼ਾਨੀ ਦੇ ਬਿਲਕੁਲ ਉੱਪਰ ਆਵੇ ਤੇ ਇਹ ਜਿਹੜੀ ਸਾਈਡ ਤੇ ਸੀ ਉਹ ਸੈਂਟਰ 'ਚ ਆ ਗਈ, ਠੀਕ। ਕੰਨੀ ਵਾਲਾ ਪਾਸਾ ਖੁੱਲ੍ਹਾ ਹੀ ਰਹੇਗਾ। ਹੁਣ ਅਸੀਂ ਇੱਥੇ ਸਿਲਾਈ ਕਰਾਂਗੇ ਦੋਨਾਂ ਪਾਸੇ, ਕੰਨੀ ਦੇ ਉੱਧਰ ਵੀ ਇੱਧਰ ਵੀ ਸਿਲਾਈ ਕਰ ਦਾਂਗੇ। ਹੁਣ ਅਸੀਂ ਇਹਦੇ ਉੱਧਰ ਵੀ ਸਿਲਾਈ ਕਰਤੀ ਹੈ ਤੇ ਇੱਧਰ ਵੀ ਸਿਲਾਈ ਕਰਤੀ ਹੈ, ਦੋਨੋਂ ਸਾਈਡ। ਹੁਣ ਇਹ ਬਣ ਗਈ ਬੰਦ ਗੁਥਲੀ, ਬੰਦ। ਇੱਕ ਪਾਸੇ ਇਹ ਚੀਜ਼ ਆਏਗੀ, ਜੋੜ ਆਏਗਾ, ਦੂਜੇ ਪਾਸੇ ਬਿਲਕੁਲ ਜੋੜ ਨਹੀਂ ਆਏਗਾ। ਦੇਖੋ ਸਾਫ਼, ਇਹ ਸਭ ਤੋਂ ਵਧੀਆ ਕਛਹਿਰਾ ਹੁੰਦਾ ਹੈ। ਅਸੀਂ ਇਹਨੂੰ ਕੀ ਕਰਾਂਗੇ, ਐਸ ਰੁੱਖ ਲੰਬਾ ਕਰਤਾ, ਐਦਾਂ ਵੀ ਦੇਖ ਸਕਦੇ ਹੋ, ਠੀਕ ਹੈ। ਹੁਣ ਅਸੀਂ ਇੱਦਾਂ ਕਰਾਂਗੇ, ਇੱਕ ਕੰਨੀ ਆ ਚੱਕਾਂਗੇ, ਇੱਕ ਉਹ ਪਰਲੀ ਚੱਕਾਂਗੇ, ਸਾਹਮਣੇ ਵਾਲੀ ਕੋਟ, ਦੋਨੋਂ ਚੁੱਕ ਕੇ, ਜਾਂ ਫਿਰ ਇੱਦਾਂ ਹੀ ਤੁਸੀਂ ਕਿੱਦਾਂ ਵੀ ਲਾਣਾ ਚਾਹੁੰਦੇ ਹੋ ਨਿਸ਼ਾਨ ਲਗਾ ਸਕਦੇ ਹੋ। ਦੋ ਤਰੀਕੇ ਨੇ ਜੀ, ਇੱਕ ਤਾਂ ਇੱਦਾਂ ਇੰਚੀ ਟੇਪ ਰੱਖ ਕੇ।